ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਤੇ ਜਿਹੜੇ ਕਾਗਜ਼ ਪੱਤਰ ਭਰਨ ਦੀ ਜਿਹੜੀ ਆ ਉਹ ਤਰੀਕ ਵੀ ਬਿਲਕੁਲ ਸਟਾਰਟ ਹੋ ਚੁੱਕੀ ਹੈ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਵੀ ਜਿਹੜੇ ਆਪਣੇ ਕਾਗਜ਼ਾਤ ਭਰੇ ਜਾ ਰਹੇ ਨੇ। ਉੱਥੇ ਹੀ ਲੋਕ ਸਭਾ ਹਲਕਾ ਸੰਗਰੂਰ ਤੋਂ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ ਵੱਲੋਂ ਵੀ ਜਿਹੜਾ ਚੋਣ ਲੜਨ ਦਾ ਜਾਂ ਐਲਾਨ ਕਰ ਦਿੱਤਾ ਗਿਆ ਹੈਗਾ। ਸਿੱਪੀ ਸ਼ਰਮਾ ਇਸ ਸਮੇਂ ਸਾਡੇ ਨਾਲ ਨੇ। ਸਿੱਪੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਿੱਪੀ, ਕੀ ਹੋਇਆ, ਆਜ਼ਾਦ ਚੋਣ ਲੜ ਰਹੇ ਹੋ, ਭਰਾ ਨੇ ਟਿਕਟ ਨਹੀਂ ਦਿੱਤੀ?
ਦੇਖੋ ਜੀ, ਭਰਾ ਨੇ ਟਿਕਟ ਤਾਂ ਕੀ ਦੇਣੀ ਸੀ, ਇਹਨਾਂ ਤੇ ਜਿਹੜਾ ਰੁਜ਼ਗਾਰ ਦੀ ਕਿਹਾ ਸੀ ਵੀ ਤੁਹਾਨੂੰ ਰੁਜ਼ਗਾਰ ਦੇਵਾਂਗੇ, ਉਹ ਰੁਜ਼ਗਾਰ ਹੀ ਸਾਡੇ ਤੋਂ ਖੋਹ ਲਿਆ ਇਹਨਾਂ ਨੇ। ਸਾਨੂੰ ਜਮਾਂ ਵਿਹਲੇ ਕਰਤੇ। ਜਿੰਨੇ ਵੀ ਮੈਂ ਕਹਿੰਦੀ ਮੁਲਾਜ਼ਮ ਵਰਗ ਸੀ, ਨੌਕਰੀ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਵਿਹਲਾ ਕਰਤਾ। ਇੱਕ ਪਾਸੇ ਕਹਿੰਦੇ ਸੀ 42,000 ਨੌਕਰੀ ਦੇਤੀ, ਪਰ ਵਿਹਲਾ ਕਰਤਾ। ਇਹ ਕਹਿੰਦੇ ਸਾਡੇ ਨਾਲ ਆ ਕੇ ਲੜੋ, ਇਲੈਕਸ਼ਨਾਂ 'ਚ ਖੜ੍ਹੇ ਹੋ, ਤੁਸੀਂ ਵੀ ਮੋਢੀ ਬਣੋ, ਕਹਿੰਦੇ ਆਮ ਘਰਾਂ ਦੇ ਲੜੋ, ਤੇ ਸਾਨੂੰ ਇਸੇ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ।
ਕਿਉਂਕਿ ਸਿੱਪੀ ਸ਼ਰਮਾ ਇੱਕ ਵੱਖਰਾ ਨਾਮ ਹੈ, ਵੱਖਰੀ ਪਹਿਚਾਣ ਹੈ, ਕੇਜਰੀਵਾਲ ਦੀ ਮੂੰਹ ਬੋਲੀ ਭੈਣ। ਕੇਜਰੀਵਾਲ ਦੀ ਮੂੰਹ ਬੋਲੀ ਭੈਣ ਨੇ ਹੀ ਪਾਰਟੀ ਦੇ ਖਿਲਾਫ, ਭਰਾ ਦੀ ਪਾਰਟੀ ਦੇ ਖਿਲਾਫ ਬਗਾਵਤ ਕਰੀ ਆ, ਆਜ਼ਾਦ ਚੋਣ ਲੜ ਰਹੇ ਆ। ਕਿਵੇਂ ਦੇਖ ਰਹੇ ਹੋ ਇਸ ਸਿਸਟਮ ਨੂੰ?
ਦੇਖੋ ਸਰ, ਪਤਾ ਕੀ ਗੱਲ ਆ, ਦੇਖੋ ਇਹਨਾਂ ਨੇ ਪੰਜਾਬ ਵਿੱਚ ਆਉਣ ਤੋਂ ਪਹਿਲਾਂ ਇਹ ਕਿਹਾ ਸੀ ਕਿ ਪੰਜਾਬ ਵਿੱਚ ਸਭ ਤੋਂ ਦੋ ਕੋਹੜ ਨੇ ਵੱਡੇ, ਇੱਕ ਨਸ਼ਾ, ਇੱਕ ਬੇਰੁਜ਼ਗਾਰੀ। ਇਹ ਦੋਨੇ ਕੋਹੜ ਦੀ ਗੱਲ ਕੀਤੀ, ਪਰ ਇਹਨਾਂ ਦੋਨਾਂ ਮੁੱਦਿਆਂ ਤੇ ਕੋਈ ਹੱਲ ਨਹੀਂ ਕੀਤਾ ਗਿਆ। ਜਿਹੜੀ ਇਹ ਕਹਿੰਦੇ ਨੌਕਰੀ ਦੇਤੀ ਸੀ 42,900 ਕੁਛ 92, ਮੈਨੂੰ ਐ ਦੱਸੋ ਜੀ, ਉਹਨਾਂ ਵਿੱਚ ਕਾਗਜ਼ੀ ਵਿੱਚ ਨੌਕਰੀਆਂ ਦਿੱਤੀਆਂ ਨੇ, ਪਰ ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਉਹ ਅੱਜ ਵੀ ਟੈਂਕੀਆਂ ਤੇ ਬੈਠੇ ਨੇ, ਸੁਸਾਈਡ ਕਰ ਰਹੇ ਨੇ। ਨਸ਼ਿਆਂ ਨਾਲ ਅੱਜ ਵੀ ਲੋਕ ਮਰ ਰਹੇ ਨੇ ਤੇ ਨਸ਼ੇ ਨਾਲ ਮੇਰਾ ਘਰ ਵੀ ਪੱਟਿਆ ਗਿਆ ਗਾ। ਮੇਰਾ ਜਿਹੜਾ ਸਿਰ ਦਾ ਸਾਈਂ ਸੀ, ਮੇਰੇ ਹਸਬੈਂਡ ਦੀ ਵੀ ਡੈਥ ਨਸ਼ਿਆਂ 'ਚ ਹੋਈ ਆ। ਜਿਹੜੇ ਕੇਜਰੀਵਾਲ ਜੀ ਕਹਿੰਦੇ ਸੀ ਕਿ 6 ਮਹੀਨੇ 'ਚ ਅਸੀਂ ਨਸ਼ਾ ਦੂਰ ਕਰ ਦਾਂਗੇ, ਅੱਜ ਉਹ ਕਿੱਥੋਂ ਦੂਰ ਆ? ਦੁਕਾਨਾਂ ਤੋਂ ਅੱਧਾ ਅੱਧਾ ਕਿੱਲੋ ਦੇ ਹਿਸਾਬ ਨਾਲ ਲੈ ਲਓ ਤੁਸੀਂ, ਸ਼ਰੇਆਮ ਵਿਕ ਰਿਹਾ ਨਸ਼ਾ।
ਸਰਕਾਰ ਦੇ ਇਸ ਫੈਸਲੇ ਨੂੰ ਕਿਵੇਂ ਦੇਖ ਰਹੇ ਹੋਗੇ? ਬੇਰੁਜ਼ਗਾਰਾਂ ਨਾਲ ਉਸ ਸਮੇਂ ਕਾਫੀ ਵਾਅਦੇ ਹੋਏ ਸੀ, ਬੇਰੁਜ਼ਗਾਰੀ ਦਾ ਮੁੱਦਾ ਮੁੱਖ ਮੁੱਦਾ ਸੀ ਉਸ ਸਮੇਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਵਿਧਾਨ ਸਭਾ ਚੋਣਾਂ ਦੇ ਵਿੱਚ 92 ਕੈਂਡੀਡੇਟ ਆਮ ਆਦਮੀ ਪਾਰਟੀ ਜਿੱਤਦੀ ਆ, ਪਰ ਸੱਤਾ ਹਾਸਲ ਕਰਦੀ ਬੇਰੁਜ਼ਗਾਰਾਂ ਦਾ ਮੁੱਦਾ ਜਿਹੜਾ ਗਾਇਬ ਕਿਉਂ ਹੋ ਗਿਆ? ਕਿਵੇਂ ਦੇਖ ਰਹੇ ਹੋ ਇਸ ਨੂੰ, ਕਿਉਂ ਗਾਇਬ ਕਰਤਾ?
ਸਰ ਦੇਖੋ, ਇਹਨਾਂ ਨੇ ਇਹ ਕਿਹਾ ਸੀ ਕਿ ਕਿਉਂਕਿ ਲੋਕ ਨਾ ਦੂਜੀਆਂ ਸਰਕਾਰਾਂ ਤੋਂ ਤੰਗ ਸੀ, ਦੋ ਸਰਕਾਰਾਂ ਤੋਂ। ਸਾਨੂੰ ਐਂ ਸੀ ਵੀ ਕਿਤੇ ਨਾ ਕਿਤੇ ਇਹ ਸਰਕਾਰ ਆ ਕੇ ਇਹਨਾਂ ਨੇ ਜਿਹੜੀ ਸਾਡੀ ਦੁੱਖ ਦੀ ਰਗ ਸੀ ਉਹ 'ਤੇ ਹੱਥ ਰੱਖਿਆ, ਜਿਵੇਂ ਨਸ਼ਿਆਂ ਤੋਂ ਸੀ, ਬੇਰੁਜ਼ਗਾਰੀ ਤੋਂ ਸੀ, ਤੇ ਜਿਹੜੇ ਵਿਚਾਰੇ ਮਜ਼ਦੂਰ ਨੇ ਉਹ ਤੰਗ ਸੀ, ਸਾਰਾ ਵਰਗ ਦੁਖੀ ਸੀ ਕਿਤੇ ਨਾ ਕਿਤੇ। ਇਹਨਾਂ ਨੂੰ ਉਹਨਾਂ ਨਾਲ ਹਮਦਰਦੀ ਕੀਤੀ, ਵਾਅਦੇ ਕੀਤੇ, ਪਰ ਉਹਨਾਂ 'ਚੋਂ ਕੋਈ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ। ਇਸ ਕਰਕੇ ਲੋਕ ਹੁਣ ਇਹਨਾਂ ਤੋਂ ਅੱਕੇ ਪਏ ਨੇ ਤੇ 2.5 ਸਾਲਾਂ 'ਚ ਕਿਤੇ ਨਿਕਲੇ ਨਹੀਂ ਘਰਾਂ 'ਚੋਂ ਬਾਹਰ। ਅੱਜ ਐਮਪੀ ਦੀ ਵੋਟਾਂ ਆ ਗਈਆਂ ਲੋਕ ਸਭਾ ਦੀਆਂ, ਤੇ ਹੁਣ ਇਹ ਲੋਕਾਂ ਦੇ ਘਰਾਂ ਤੱਕ ਜਾ ਕੇ ਵੋਟ ਮੰਗਦੇ ਨੇ। ਪਹਿਲਾਂ ਕਿਤੇ ਸੌ ਗਏ ਸੀ 2.5 ਸਾਲ ਪਹਿਲਾਂ? ਇਹਨਾਂ ਨੇ ਭਗਤ ਸਿੰਘ ਦੀ ਗੱਲ ਕੀਤੀ, ਵੋਟਾਂ ਵੇਲੇ ਇਹਨਾਂ ਨੂੰ ਭਗਤ ਸਿੰਘ ਜੀ ਯਾਦ ਆ ਜਾਂਦੇ ਨੇ, ਬਾਬਾ ਅੰਬੇਦਕਰ ਜੀ ਯਾਦ ਆ ਜਾਂਦੇ ਨੇ। ਉਦੋਂ ਪਹਿਲਾਂ ਨਾ ਇਹਨਾਂ ਨੂੰ ਭਗਤ ਸਿੰਘ ਜੀ ਯਾਦ ਆਏ ਨੇ, ਨਾ ਅੰਬੇਦਕਰ ਜੀ ਯਾਦ ਆਏ ਨੇ। ਜਦੋਂ ਵੋਟਾਂ ਲੈਣੀਆਂ ਉਦੋਂ ਇਹਨਾਂ ਨੂੰ ਸਾਰਾ ਕੁਝ ਯਾਦ ਆਉਂਦਾ ਗਾ ਜੀ।
ਸਿੱਪੀ, ਤੁਸੀਂ ਜਿਹੜਾ ਲੋਕ ਸਭਾ ਹਲਕਾ ਤੁਹਾਡਾ ਜਿਹੜਾ ਜਿੱਦੀ ਹਲਕਾ ਬਠਿੰਡਾ ਪੈਂਦਾ ਹੈਗਾ, ਸੰਗਰੂਰ ਹੀ ਕਿਉਂ ਚੁਣਿਆ?
ਹਾਂਜੀ।
ਸੰਗਰੂਰ ਦੇ ਵਾਸਤੇ ਕਿਉਂ ਚੁਣਿਆ?
ਸੰਗਰੂਰ ਦੇਖੋ ਜੀ, 70% ਕੈਬਨਿਟ ਮੰਤਰੀ ਆਪਣੀ ਜਿਹੜੀ ਕੇਂਦਰ ਬਿੰਦੂ ਸੰਗਰੂਰ ਜ਼ਿਲ੍ਹਾ ਗੀ। ਜਿਹੜੀ ਅੱਜ ਦੀ ਰਾਜਨੀਤਿਕ ਆਪਣੇ ਸਰਕਾਰ ਆ, ਉਹ ਸੰਗਰੂਰ ਤੋਂ ਹੀ ਆ। ਉਹਨਾਂ ਨੇ ਕਿਤੇ ਹੁਣ ਉਹਨਾਂ ਲੋਕਾਂ ਨੇ ਜਿਹੜੇ ਮੁੱਦਿਆਂ 'ਤੇ ਗੱਲ ਕੀਤੀ ਸੀ, ਦੁਬਾਰਾ ਉਹ ਮੁੱਦੇ ਕਿਤੇ ਚੱਕੇ ਨਹੀਂ, ਨਾ ਉਹ ਮੁੱਦਿਆਂ 'ਤੇ ਗੱਲ ਕੀਤੀ। ਅਸੀਂ ਉਹੀ ਮੁੱਦੇ ਉਹਨਾਂ ਨੂੰ ਯਾਦ ਕਰਵਾਉਣੇ ਆ ਅਤੇ ਉਹੀ ਮੁੱਦਿਆਂ 'ਤੇ ਗੱਲ ਕਰਨੀ, ਕਿਉਂਕਿ ਅੱਜ ਦੇ ਟਾਈਮ 'ਤੇ ਕੇਂਦਰ ਬਿੰਦੂ ਇੱਕ ਸੰਗਰੂਰ ਡਿਸਟ੍ਰਿਕਟ ਹੀ ਆ। ਜਿੱਤ ਹਾਰਨਾ ਜਿੱਤਣਾ ਉਹ ਮਾਇਨੇ ਨਹੀਂ ਕਰਦਾ, ਪਰ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਨੇ, ਸਾਨੂੰ ਬੇਰੁਜ਼ਗਾਰ ਕੀਤਾ, ਇਹਨਾਂ ਨੇ ਸਾਨੂੰ ਲੜਨਾ ਸਿਖਾਇਆ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ ਅਤੇ ਤੁਸੀਂ ਵੀ ਰਾਜਨੀਤਿਕ 'ਚ ਆਓ। ਸਾਨੂੰ ਇਹਨਾਂ ਨੇ ਖੁਦ ਮਜਬੂਰ ਕੀਤਾ ਗਾ।
ਬੇਰੁਜ਼ਗਾਰ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਨੇ, ਸੱਤਾ ਦੇ ਵਿੱਚ ਹਾਸਲ ਕਰਦੀ ਆ, ਪਰ ਬੇਰੁਜ਼ਗਾਰ ਫਿਰ ਤੋਂ ਸੰਘਰਸ਼ ਦਾ ਬਿਗਲ ਵਜਾਉਂਦੇ ਨੇ। ਤੁਸੀਂ ਆਜ਼ਾਦ ਚੋਣਾਂ ਦਾ ਬਿਗਲ ਵਜਾ ਦਿੱਤਾ ਹੈਗਾ। ਕੀ ਲੱਗਦਾ, ਲੋਕ ਸਹਿਯੋਗ ਕਰਨਗੇ?
ਦੇਖੋ ਜੀ, ਲੋਕਾਂ ਦੀ ਤਾਂ ਲੋਕਾਂ ਬਾਰੇ ਆਪਾਂ ਜਾਵਾਂਗੇ, ਕਿਉਂਕਿ ਮੈਂ ਵੀ ਉਹ ਲੋਕਾਂ 'ਚੋਂ ਹਾਂ, ਕਿਉਂਕਿ ਉਹੀ ਲੋਕ ਦੁਖੀ ਨੇ, ਉਹੀ ਲੋਕਾਂ ਦੇ ਬੱਚੇ ਨਸ਼ੇ ਕਰੀ ਜਾਂਦੇ ਨੇ, ਧੀ ਪੁੱਤ ਕੁੜੀਆਂ ਨਸ਼ੇ 'ਚ ਵੀ ਆ ਰਹੀਆਂ ਨੇ, ਉਹਨਾਂ ਦੇ ਕੁੜੀਆਂ ਮੁੰਡੇ ਨਸ਼ੇ ਕਰੀ ਜਾਂਦੇ ਨੇ, ਬੇਰੁਜ਼ਗਾਰ ਉਹਨਾਂ ਦੇ ਬੱਚੇ ਨੇ, ਉਹਨਾਂ ਦੇ ਬੱਚੇ ਟੈਂਕੀਆਂ 'ਤੇ ਬੈਠੇ ਨੇ, ਉਹੀ ਲੋਕ ਨੇ। ਜੇ ਲੋਕ ਅੱਜ ਵੀ ਸਾਡਾ ਸਾਥ ਨਹੀਂ ਦੇਣਗੇ, ਅਸੀਂ ਆਜ਼ਾਦ ਖੜ੍ਹੇ, ਕਿਸੇ ਸਰਕਾਰ ਵੱਲੋਂ ਸਾਨੂੰ ਕੋਈ ਸਪੋਰਟ ਨਹੀਂ ਹੈਗੀ, ਨਾ ਅਸੀਂ ਕੋਈ ਸਪੋਰਟ ਲਈ ਹੈ ਕਿਸੇ ਦੀ। ਜੇ ਅੱਜ ਸਾਡਾ ਸਾਥ ਦੇਣਗੇ, ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਆਪਣੀ ਆਵਾਜ਼ ਨੂੰ ਲੈ ਕੇ ਅੱਗੇ ਤੱਕ ਜਾ ਸਕਦੇ ਹਾਂ ਕਿ ਜਿਹੜੇ ਸਾਨੂੰ ਵੋਟਾਂ ਤੋਂ ਪਹਿਲਾਂ ਵਾਅਦਾ ਕਰਦੇ ਨੇ, ਸਾਨੂੰ ਮੀਟਿੰਗਾਂ ਤੱਕ ਨਹੀਂ ਮਿਲਦੀਆਂ, ਅਸੀਂ ਆਪਦੀ ਆਵਾਜ਼ ਨੂੰ ਉੱਤੇ ਤੱਕ ਪਹੁੰਚਾ ਸਕਦੇ ਸੈਂਟਰ ਸਰਕਾਰ ਤੱਕ ਵੀ।
ਸਿੱਪੀ ਸ਼ਰਮਾ ਦਾ ਮੁੱਖ ਮੁੱਦਾ ਕੀ ਹੋਊ ਚੋਣਾਂ ਦੇ ਵਿੱਚ? ਸਿੱਪੀ ਸ਼ਰਮਾ ਜਿੱਤ ਜਾਂਦੀ ਆ, ਮੁੱਖ ਮੁੱਦਾ ਕੀ ਹੋਊਗਾ ਚੋਣਾਂ ਜਿੱਤਣ ਤੋਂ ਬਾਅਦ? ਤੁਹਾਡਾ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ?
ਸਰ, ਮੇਰਾ ਸਭ ਤੋਂ ਪਹਿਲ ਤੋਂ ਮੁੱਖ ਇਹੀ ਆ ਕਿ ਇਹ ਦੋ ਰੱਖਣੇ ਮੁੱਦੇ ਅਸੀਂ ਨੇ, ਇੱਕ ਬੇਰੁਜ਼ਗਾਰੀ, ਇੱਕ ਨਸ਼ਾ, ਕਿਉਂਕਿ ਸਭ ਤੋਂ ਵੱਡਾ ਜੇ ਬੇਰੁਜ਼ਗਾਰੀ ਆ ਤਾਂ ਹੀ ਨਸ਼ੇ ਕਰਦੇ ਨੇ, ਤਾਂ ਹੀ ਖੋਹ ਲੁੱਟਾਂ ਹੋ ਰਹੀਆਂ ਨੇ, ਅਤੇ ਜਿਹੜਾ ਮਜ਼ਦੂਰ ਵਰਗ ਆ, ਜਿਹੜਾ ਮੁਲਾਜ਼ਮ ਵਰਗ ਆ, ਸਾਰੇ ਤੰਗ ਨੇ ਇਹਨਾਂ ਤੋਂ। ਸਾਡੀਆਂ ਜਿਹੜੀਆਂ ਨਿੱਕੀਆਂ ਨਿੱਕੀ ਗੱਲਾਂ ਨੇ, ਦੁੱਖ ਨੇ, ਉਹਨਾਂ ਨੇ ਕੋਈ ਨਹੀਂ ਕੀਤੀਆਂ। ਇਹ ਵੱਡੀਆਂ ਗੱਲਾਂ ਕਰ ਦਿੰਦੇ ਜਦੋਂ ਸਾਡੇ ਲੋਕਾਂ ਵਿੱਚ ਵੋਟਾਂ ਮੰਗਣੀਆਂ ਆਉਂਦੀਆਂ ਅਤੇ ਬੜੇ ਸੋਹਣੇ ਭਾਸ਼ਣ ਦਿੰਦੇ ਨੇ ਜੀ, ਆਹ ਦੇਖੋ ਜੀ, ਉਹਨੂੰ ਫੜ ਲਿਆ, ਐਂ ਹੋ ਗਿਆ, ਐਂ ਕਰ ਲਿਆ, ਪਰ ਜਿੱਥੇ ਲੋਕਾਂ ਨੇ ਨਿੱਕੇ ਨਿੱਕੇ ਲੋਕਾਂ ਦੀ ਘਰੇਲੂ ਸਮੱਸਿਆ ਨੇ, ਉਹ ਨਹੀਂ ਹੱਲ ਹੁੰਦੀਆਂ, ਉਨਾ ਚਿਰ ਪੰਜਾਬ ਦਾ ਕੁਛ ਵਿਕਾਸ ਨਹੀਂ ਹੋ ਸਕਦਾ।
ਕੀ ਲੱਗਦਾ, ਵੱਡਾ ਇੱਕ ਜਿਹੜਾ ਇੱਕ ਕੇਂਦਰ ਬਿੰਦੂ ਬਣਿਆ ਪਿਆ ਲੋਕ ਸਭਾ ਹਲਕਾ ਸੰਗਰੂਰ, ਉੱਥੇ ਜਾ ਕੇ ਚੋਣ ਲੜ ਰਹੇ ਹੋਵੋਗੇ, ਬੇਰੁਜ਼ਗਾਰਾਂ ਦੇ ਨਾਲ ਮੀਟਿੰਗਾਂ ਹੋ ਗਈਆਂ ਤੁਹਾਡੀਆਂ, ਵੱਖ-ਵੱਖ ਸਹਿਯੋਗੀ ਜਥੇਬੰਦੀਆਂ ਕੀ ਕਹਿ ਰਹੀਆਂ ਤੁਹਾਨੂੰ?
ਹਾਂਜੀ, ਦੇਖੋ ਸਰ, ਜੇ ਮੈਨੂੰ ਲੜਨ ਦਾ ਹੌਸਲਾ ਮਿਲਿਆ, ਜਿੰਨੇ ਵੀ ਆ ਬੇਰੁਜ਼ਗਾਰ ਜਥੇਬੰਦੀਆਂ ਨੇ, ਜਿੰਨੇ ਵੀ ਮੁਲਾਜ਼ਮ ਵਰਗ ਨੇ ਬੇਰੁਜ਼ਗਾਰ, ਠੀਕ ਆ, ਉਹ ਸਾਰੀਆਂ ਮੈਨੂੰ ਸਪੋਰਟ ਕਰ ਰਹੀਆਂ ਨੇ। ਉਹਨਾਂ ਦੇ ਇੱਕ ਹੌਸਲੇ ਨਾਲ ਹੀ ਅਸੀਂ ਇਕਜੁੱਟ ਹੋ ਕੇ ਇਹ ਲੜਾਈ ਵਿੱਚ ਹਿੱਸਾ ਲਿੱਤਾ ਗਾ। ਪਰ ਅਸੀਂ ਅੱਜ ਇਹ ਫਾਰਮ ਭਰਨਾ ਸੀ ਨੋਮੀਨੇਸ਼ਨ ਵਾਲਾ, ਪਰ ਕਈ ਸਰਕਾਰ ਦੇ ਲਗਾ ਲਓ ਜੀ, ਸਾਨੂੰ ਜੋ CID intelligence ਵੱਲੋਂ ਕਾਲ ਵਗੈਰਾ ਆਈ ਜਾਂਦੀ ਹੈ ਵੀ ਦਿੱਕਤਾਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਅਸੀਂ ਫਾਰਮ ਸਾਡੇ ਪੂਰੇ ਨਹੀਂ ਹੋ ਰਹੇ। ਪਰ ਇੱਕ ਅੱਧੇ ਦਿਨ 'ਚ ਅਸੀਂ ਦਾ ਫਾਰਮ ਅਪਲਾਈ ਕਰਨ ਜ਼ਰੂਰ ਜਾਵਾਂਗੇ, ਪਰ ਸਾਨੂੰ ਲੋਕਾਂ ਦਾ ਸਾਥ ਚਾਹੀਦਾ ਅਤੇ ਲੋਕ ਸਾਡੇ ਨਾਲ ਵੀ ਨੇ, ਤਾਂ ਹੀ ਉਹਨਾਂ ਦੀ ਹਿੰਮਤ ਨਾਲ, ਉਹਨਾਂ ਦੇ ਹੌਸਲੇ ਨਾਲ ਅੱਜ ਅਸੀਂ ਇੱਥੇ ਖੜ੍ਹੀ ਹਾਂ ਮੈਂ।
ਸਿੱਪੀ, ਲੋਕ ਸਭਾ ਦੇ ਕਾਗਜ਼ਾਤ ਕਦੋਂ ਤੋਂ ਦਾਖਲ ਕਰਨ ਜਾ ਰਹੀ ਹੈ? ਕਿਉਂਕਿ ਤੁਸੀਂ ਦੱਸਿਆ ਵੀ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ। ਆਉਣ ਵਾਲੇ ਸਮੇਂ ਵਿੱਚ ਕਿੰਜ ਦਾਖਲ ਕਰੋਗੇ ਕਾਗਜ਼? ਕਿਉਂਕਿ ਵੱਖ ਵੱਖ ਤੁਸੀਂ ਦੱਸਿਆ ਬੈਂਕਾਂ ਵਿੱਚ ਖਾਤੇ ਨਹੀਂ ਖੋਲ੍ਹੇ ਜਾ ਰਹੇ ਮੇਰੇ।
ਹਾਂਜੀ ਸਰ, ਦੇਖੋ, ਇਹ ਡੇਟ ਸਾਡੀ ਡਿਸਾਈਡ ਨਹੀਂ ਹੋਈ, ਕਿਉਂਕਿ ਸਾਨੂੰ ਜਦੋਂ ਅਸੀਂ ਬੋਲ ਦਿੰਦੇ ਹਾਂ, ਸਾਨੂੰ ਕੋਈ ਨਾ ਕੋਈ ਰੁਕਾਵਟ ਆ ਰਹੀ ਆ, ਅਤੇ ਬਸ ਅਸੀਂ ਕਰ ਹੀ ਦੇਵਾਂਗੇ, ਟਾਈਮ ਕਲੋਜਿੰਗ ਤੋਂ ਪਹਿਲਾਂ ਪਹਿਲਾਂ ਕਰ ਹੀ ਦੇਵਾਂਗੇ ਸਰ।
ਬਿਲਕੁਲ, ਇਹ ਸਨ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ, ਜਿਨ੍ਹਾਂ ਵੱਲੋਂ ਲੋਕ ਸਭਾ ਹਲਕਾ ਸੰਗਰੂਰ ਤੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ ਹੈਗਾ। ਸਿੱਪੀ ਸ਼ਰਮਾ ਦਾ ਕਹਿਣਾ, 2022 ਦੀਆਂ ਚੋਣਾਂ ਦੇ ਵਿੱਚ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਗਿਆ ਸੀ, ਕਿਉਂਕਿ ਬੇਰੁਜ਼ਗਾਰੀ ਦਾ ਮੁੱਖ ਮੁੱਦਾ ਲੈ ਕੇ ਆਮ ਆਦਮੀ ਪਾਰਟੀ ਚੱਲੀ ਸੀ। ਆਮ ਆਦਮੀ ਪਾਰਟੀ ਤੋਂ ਬਹੁਤ ਸਾਰੀਆਂ ਉਹਨਾਂ ਨੂੰ ਉਮੀਦਾਂ ਸੀ, ਪਰ ਉਮੀਦਾਂ ਨੂੰ ਉਹਨਾਂ ਦੀਆਂ ਨੂੰ ਬੂਰ ਨਹੀਂ ਪਿਆ। ਇਸ ਕਰਕੇ ਉਹਨਾਂ ਵੱਲੋਂ ਜਿਹੜਾ ਲੋਕ ਸਭਾ ਸੰਗਰੂਰ ਤੋਂ ਆਜ਼ਾਦ ਤੌਰ ਤੇ ਜਿਹੜਾ ਚੋਣ ਲੜਨ ਦਾ ਐਲਾਨ ਕੀਤਾ ਗਿਆ ਹੈਗਾ। ਸਿੱਪੀ ਸ਼ਰਮਾ ਦਾ ਕਹਿਣਾ ਵੀ ਜੇਕਰ ਲੋਕ ਸਭਾ ਹਲਕਾ ਸੰਗਰੂਰ ਤੋਂ ਐਮਪੀ ਬਣਦੇ ਨੇ ਤਾਂ ਪਹਿਲ ਦੇ ਆਧਾਰ ਤੇ ਨਸ਼ਾ ਅਤੇ ਬੇਰੁਜ਼ਗਾਰੀ ਦਾ ਮੁੱਦਾ ਜਿਹੜਾ ਲੈ ਕੇ ਲੋਕ ਸਭਾ ਵਿੱਚ ਗੂੰਜਣਗੇ। ਧੰਨਵਾਦ।